ਪਟਿਆਲਾ ਪੁਲਿਸ ਵੱਲੋਂ ਇੱਕ ਵੱਡੀ ਗੈਂਗਵਾਰ ਨੂੰ ਟਰਾਲ ਦੇ ਹੋਏ ਮਾਨਵ ਨਿਵਾਸੀ ਰੌਜ਼ ਕਲੋਨੀ ਰਾਜਪੁਰਾ ਰੋਡ ਪਟਿਆਲਾ ਨੇ ਗ੍ਰਿਫਤਾਰ ਕੀਤਾ ਗਿਆ ਇੱਕ ਹਫ਼ਤੇ ਤੱਕ ਚੱਲੇ ਆਪਰੇਸ਼ਨ ਦੌਰਾਨ 10 ਅਗਨਿਕ ਪਿਸਤੌਲ ਅਤੇ ਇੱਕ ਰਿਵੋਲਵਰ ਬਰਾਮਦ ਕੀਤਾ ਮੌੜਲੀ ਜਾਂਚ ਤੋਂ ਪਤਾ ਲੱਗਾ ਕਿ 1 ਸਾਲ ਪਹਿਲਾਂ ਪੁਲਿਸ ਥਾਣਾ ਕੋਤਵਾਲੀ ਖੇਤਰ ਵਿੱਚ ਅਮਨਦੀਪ ਸਿੰਘ ਉਰਫ ਜੱਟ ਅਤੇ ਉਸਦੇ ਸਾਥੀਆਂ ਨੇ ਅਪਰਾਧੀ ਤੇਜਪਾਲ ਮਹਿਰਾ ਦਾ ਕਤਲ ਕਰ ਦਿੱਤਾ ਸੀ ਜਿਸ ਦਾ ਬਦਲਾ ਲੈਣ ਲਈ ਮਾਨਮ ਨੇ ਅਮਨਦੀਪ ਸਿੰਘ ਮੌਜੂਦਾ ਸਮੇਂ ਨਿਆਇਕ ਹਿਰਾਸਤ ਵਿੱਚ ਅਤੇ ਉਰਦੇ ਸਾਥੀਆਂ ਨੂੰ ਖਤਮ ਕਰਨ ਦੀ ਸਾਜ਼ਿਸ਼ ਰਚੀ ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇਟ ਪਟਿਆਲਾ ਪੁਲਿਸ ਲਗਾਤਾਰ ਗੈਂਗਸਟਰਸ ਤੇ ਕ੍ਰਾਈਮਨਲਸ ਦੇ ਸਖਤਾਈ ਨਾਲ ਕਾਰਵਾਈ ਕਰਦੀ ਰਹੀ ਹੈ ਜਿੱਥੇ ਬੀਤੇ ਸਮੇਂ ਪਿਛਲੇ 3 ਮਹੀਨਿਆਂ ਚ 4 ਜਿਹੜੇ ਐਕਸਚੇਂਜ ਆਫ ਫਾਇਰ ਵੀ ਹੋਏ ਉਸ ਤੋਂ ਇਲਾਵਾ ਕਈ ਰਿਕਵਰੀਜ਼ ਵੀ ਹੋਈਆਂ ਗੈਂਗਸਟਰਸ ਦੇ ਖਿਲਾਫ ਇਸੇ ਮਹਿੰਮ ਜ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਡੀ ਗੁਰਬੰਸ ਬੈਂਸ ਐਸਪੀ ਹੈੱਡਕੁਆਟਰਸ ਬਬਰ ਚੌਧਰੀ ਡੀਐਸਪੀ ਡੀ ਰਜੇਸ਼ ਮਨੋਤਰਾ ਇਨਚਾਰਜ ਯਈਏ ਪਟਿਆਲਾ ਇਨਸਪੈਕਟਰ ਪ੍ਰਦੀਪ ਬਾਜਵਾ ਤੇ ਉਹਨਾਂ ਦੀ ਟੀਮ ਨੇ ਦੋ ਦੋਸ਼ੀ ਅਰੈਸਟ ਕੀਤੇ ਜਿਹੜੇ ਕੀ ਲੋਰੈਂਸ ਬਿਸ਼ਨੋਈ ਤੇ ਲਵ ਲਾਹੌਰੀਆ ਉਰਫ ਲਵ ਸੰਦੂ ਗੈਂਗ ਨਾਲ ਸੰਬੰਧਿਤ ਸੀਗੇ ਇਹਨਾਂ ਤੋਂ ਭਾਰੀ ਮਾਤਰਾ ਚ ਸੋਫਿਸਟੀਕੇਟਿਡ ਪਿਸਟਲ ਮੈਗਜ਼ੀਨ ਤੇ ਰੋਂ ਬਰਾਮਦ ਹੋਏ ਟੋਟਲ ਰਿਕਵਰੀ 10 ਵੈਪਨਸ 10 ਵੈਪਨ ਅਸੀਂ ਇਹਨਾਂ ਤੋਂ ਰਿਕਵਰ ਕੀਤੇ ਤੇ ਇਹ ਦੋ ਦੋਸ਼ੀ ਜਿਹੜੇ ਆ ਇਹਨਾਂ ਚ ਮਾਨਵ ਉਰਫ ਗਾਂਧੀ ਤੇ ਸਚਿਨ ਨਾਮ ਦੇ ਦੋਨੇ ਗੈਂਗਸਟਰਸ ਨੇ ਦੋਨੇ ਗੈਂਗਸਟਰਸ ਦਾ ਥਰੂ ਲਵ ਲਾਹਰਿਆ ਲੋਰੈਂਸ ਬਿਸ਼ਨੋਈ ਗੈਂਗ ਨਾਲ ਸਿੱਧਾ ਸੰਪਰਕ ਸੀਗਾ ਇਹਨਾਂ ਨੇ 2024 ਚ ਤੇਜਪਾਲ ਮਹਿਰਾ ਕਤਲकांड ਹੋਇਆ ਸੀ ਜਿਹੜਾ ਕਿ ਕਾਫੀ ਇੱਕ ਸੈਂਸੇਸ਼ਨਲ ਕ੍ਰਾਈਮ ਸੀਗਾ ਜਿਦੇ ਚ ਤੇਜਪਾਲ ਮਹਿਰੇ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ ਉਹ ਵਾਰਦਾਤ ਦਾ ਬਦਲਾ ਲੈਣ ਲਈ ਜਿਹੜਾ ਇਹਨਾਂ ਨੇ ਇਹ ਭਾਰੀ ਮਾਤਰਾ 'ਚ ਅਸਲਾਮਿਨਸ਼ਨ ਇਕੱਠਾ ਕੀਤਾ ਸੀ ਤੇ ਇਹਨਾਂ ਨੇ ਅਮਨਦੀਪ ਉਰਫ ਜੱਟ ਜਿਹੜਾ ਇਸ ਸਮੇਂ ਜੇਲ੍ਹ 'ਚ ਹੈਗਾ ਉਹਨੂੰ ਜਦੋਂ ਜੇਲ੍ਹ ਤੋਂ ਬਾਹਰ ਆਂਦਾ ਜਾਂ ਉਹਦੀ ਪੇਸ਼ੀ ਦੇ ਦੌਰਾਨ ਉਹਨੂੰ ਕਤਲ ਕਰਨਾ ਸੀ ਗੋਲੀਆਂ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰਨਾ ਸੀ ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਪਟਿਆਲਾ ਪੁਲਿਸ ਨੇ ਉਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਲੌਰੈਂਸ ਬਿਸ਼ਨੋਈ ਤੇ ਲਵ ਲਾਹੌਰੀਏ ਗੈਂਗ ਨਾਲ ਸੰਬੰਧਿਤ ਤੇ ਦੋਨੇ ਗੈਂਗਸਟਰ ਜਿਹੜੇ ਕਾਬੂ ਕੀਤੇ ਦੋਨੇ ਗੈਂਗਸਟਰਾਂ ਦਾ ਕ੍ਰਿਮినਲ ਪਿਸ਼ੋਕੜਾ ਸਚਿਨ ਤੇ ਮਾਨਵ ਗੁਰ ਗਾਂਧੀ ਦੋਨਾਂ ਤੇ ਪਹਿਲਾਂ ਵੀ ਇਰਾਦਾ ਕਤਲ ਦੇ ਤੇ ਹੋਰ سنگੀਨ ਤਰਾਵਾਂ ਦੇ ਮੁਕੱਦਮੇ ਦਰਜ ਨੇ ਤੇ ਇੱਥੇ ਮੈਂ ਇਹ ਦੱਸਣਾ ਚਾਹਾਂਗਾ ਕਿ ਜਿੱਥੇ ਇੱਕ ਅਸੀਂ ਦੋਨੇ ਗੈਂਗਸਟਰਸ ਨੂੰ ਅਰੈਸਟ ਕਰਕੇ ਇੱਕ ਕਾਫੀ ਸੈਂਸੇਸ਼ਨਲ ਕ੍ਰਾਈਮ ਜਿਹੜਾ ਹੋ ਸਕਦਾ ਸੀ ਉਹਨੂੰ ਅਸੀਂ ਕਵਰਟ ਕੀਤਾ ਉਹਨੂੰ ਮਤਲਬ ਟਾਲਿਆ ਸੀ ਤੇ ਉਸ ਤੋਂ ਇਲਾਵਾ ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਇਹ ਦੋਨੇ ਮੇਨ ਉਹਨਾਂ ਦੇ ਜਿਹੜੇ ਸ਼ੂਟਰ ਕਹਿ ਲਿਏ ਗੁਰਗੇ ਕਹਿ ਲਿਏ ਉਹ ਦੋਨੇ ਅਰੈਸਟ ਕਰਕੇ ਤੇ ਗੈਂਗਸਟਰ ਨੈਟਵਰਕ ਨੂੰ ਕਾਫੀ ਵੱਡੀ ਸੱਟ ਜਿਹੜੀ ਆ ਉਹ ਪਹੁੰਚੀ ਹੈ ਤੁਹਾਡੇ ਸਾਰਿਆਂ ਦੇ ਰਾਹੀਂ ਮੈਂ ਸਾਰੇ ਗੈਂਗਸਟਰਸ ਨੂੰ ਤੇ ਕ੍ਰਿਮੀਨਲਸ ਨੂੰ ਸਖ ਸੁਨੇਹਾ ਦੇਣਾ ਚਾਹੁੰਦਾ ਹੈ ਕਿ ਪਟਿਆਲਾ ਜ਼ਿਲ੍ਹੇ 'ਚ ਪਟਿਆਲਾ ਪੁਲਿਸ ਕਿਸੇ ਪ੍ਰਕਾਰ ਦੀ ਵੀ ਗੈਂਗਵਾਰ ਨੂੰ ਜਾਂ ਗੈਂਗਸਟਰ ਕਲਚਰ ਨੂੰ ਬਿਲਕੁਲ ਟੋਲਰੇਟ ਨਹੀਂ ਕਰੂਗੀ ਜ਼ੀਰੋ ਟੋਲਰੈਂਸ ਹੈਗੀ ਆ ਟਰਵਰਡਸ ਗੈਂਗਸਟਰਸ ਤੇ ਜੇਕਰ ਅੱਗੇ ਵੀ ਕੋਈ ਵੀ ਗੈਂਗਸਟਰ ਇਹ ਸੋਚਦਾ ਕਿ ਪਟਿਆਲਾ ਜ਼ਿਲ੍ਹੇ 'ਚ ਕਿਸੇ ਕ੍ਰਾਈਮ ਨੂੰ ਅੰਜਾਮ ਦੇ ਸਕੂਗਾ ਤੇ ਅਸੀਂ ਬਹੁਤ ਸਖਤਾਈ ਨਾਲ ਉਹਦੇ ਤੇ ਕਾਰਵਾਈ ਕਰਾਂਗੇ ਤੇ ਇਹਨਾਂ ਦੇ ਹੋਰ ਵੀ ਕੋਈ ਕਹਿ ਦੇ ਲੋਕਲ ਮੁੰਡੇ ਹੈ ਜਾਂ ਨਹੀਂ ਦੇਖੋ ਜੀ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਲਵ ਲਾਹੌਰੀਏ ਦੇ ਰਾਹੀ ਇਹ ਲੌਰੈਂਸ ਬਿਸ਼ਨੋਈ ਨਾਲ ਸਿੱਧੇ ਸੰਪਰਕ 'ਚ ਸੀਗੇ ਇਹਨਾਂ ਦਾ ਜਦੋਂ ਅਸੀਂ ਮੋਬਾਈਲ ਫੋਰੈਂਸਿਕਸ ਕਰਾਇਆ ਬੜੀ ਸਾਇੰਟਿਫਿਕ ਇਨਵੈਸਟੀਗੇਸ਼ਨ ਹੋਈ ਆ ਉੱਚ ਕੁਆਲਿਟੀ ਦੇ ਸੌਫਟਵੇਅਰ ਨਾਲ ਹੀ ਇਹਨਾਂ ਦੇ ਮੋਬਾਈਲ ਦਾ ਡਾਟਾ ਵੀ ਅਸੀਂ ਰਿਕਵਰ ਕਰਾਇਆ। ਕਈ ਪ੍ਰਕਾਰ ਦੀਆਂ ਇਹਨਾਂ ਨੇ ਐਪਲੀਕੇਸ਼ਨਸ ਯੂਜ਼ ਕਰ ਰਹੀ ਸੀ ਜਿਵੇਂ ਕਿ ਸਿਗਨਲ ਐਪ, ਜ਼ਿਗਾਨਾ ਐਪ, ਟੈਲੀਗ੍ਰਾਮ ਐਪ। ਉਹਨਾਂ ਦਾ ਵੀ ਡਾਟਾ ਸੀ ਰੀਟਰੀਵ ਕਰਾ ਰਹੇ ਹਾਂ ਤੇ WhatsApp ਦੇ ਉੱਪਰ ਜਿਹੜੇ ਕੋਈ ਇਹਨਾਂ ਨੇ ਚੈਟ ਵਗੈਰਾ ਡਿਲੀਟ ਕੀਤੇ ਸੀ ਉਹ ਡਿਲੀਟਡ ਚੈਟ ਵੀ ਅਸੀਂ ਰਿਕਵਰ ਕਰਾ ਰਹੇ ਹਾਂ। ਤੇ ਇਹਨਾਂ ਦੇ ਫੋਨ 'ਚੋਂ ਕਈ ਫੋਟੋਆਂ, ਫੋਟੋਗ੍ਰਾਫਸ, ਪਿਕਚਰਜ਼ ਇਹਨਾਂ ਦੀਆਂ ਹੋਰ ਵੀ ਗੈਂਗਸਟਰ ਨਾਲ ਸਾਹਮਣੇ ਆਈਆਂ ਨੇ। ਉਹ ਸਾਰੇ ਗੈਂਗਸਟਰਸ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਤੇ ਉਹਨਾਂ ਨੂੰ 2027 ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਅੱਗੇ ਵੀ ਇਸ ਪੂਰੇ ਨੈਟਵਰਕ 'ਚ ਹੋਰ ਜਿਹੜੀ ਰਸਤਾ ਹੋਣ ਦੀ ਸਾਨੂੰ ਉਮੀਦ ਹੈ ਜੀ। ਅਰੇ ਕਿੰਦੀ ਗ੍ਰਫਤਾਰੀ ਹੋਈ ਸਰ? ਜਵਾਨ ਤੋਂ ਤੇ ਆਏ ਵਿੱਚ ਹੀ ਜਾਂ ਕੋਈ ਬਾਹਰੋਂ ਸੀ ਕਿਸੇ। ਇਹ ਜਿਹੜੇ ਇਹਨਾਂ ਤੇ ਕੇਸ ਸੀਗੇ ਉਹਨਾਂ 'ਚੋਂ ਇੱਕ ਕੇਸ 'ਚ ਭਗੌੜਾ ਸੀਗਾ ਤੇ ਦੂਜਾ ਜ਼ਮਾਨਤ ਤੇ ਆਇਆ। ਕਿਹੜੀ ਗ੍ਰਫਤਾਰੀ ਕੀਤੀ ਹੋਈ ਸਰ? ਗ੍ਰਫਤਾਰੀ ਕਲੌੜੀ ਗੇਟ ਦੇ ਲਾਗੇ ਹੋ ਜਿਹੜਾ ਆਪਣਾ ਕਿਲੋੜੀ ਗੇਟ ਦੀ ਮੜੀਆਂ ਦੇ ਲਾਗੇ ਸਰ ਇਹ ਵੈਪਨ ਬਹੁਤ ਆਧੁਨਿਕ ਨੇ ਜੀ ਸਾਰੇ ਆਟੋਮੈਟਿਕ ਵੈਪਨਸ ਨੇ ਕਿੰਨੇ ਆਏ ਦੇਖੋ ਜੀ ਵੈਪਨਸ ਬੇਸਿਕਲੀ ਪੰਜਾਬ ਚ ਦੋ ਪ੍ਰਕਾਰ ਦੇ ਆ ਰਹੇ ਆ ਜਿਹੜੇ ਕਰਾਸ ਬਾਰਡਰ ਵੈਪਨਸ ਆ ਰਹੇ ਆ ਉਹ ਬੇਸਿਕਲੀ ਪਾਕਿਸਤਾਨ ਸਪான்ਸਰਡ ਟੈਰਰਿਜ਼ਮ ਜਿਹੜਾ ਹੈਗਾ ਉਹ ਵੈਪਨਸ ਬਾਰਡਰ ਏਰੀਆ ਚ ਜ਼ਿਆਦਾ ਰਿਕਵਰ ਹੁੰਦੇ ਤੇ ਜਿਹੜੀ ਮਾਲਵਾ ਬੈਲਟ ਆ ਉਹਦੇ ਚ ਜਿਹੜੇ ਹਿੰਡਰਲੈਂਡ ਤੋਂ ਜਿਹੜੇ ਕੀ ਮਧ ਪ੍ਰਦੇਸ਼ ਤੋਂ ਉੱਤਰ ਪ੍ਰਦੇਸ਼ ਦੀ ਜਿੱਥੇ ਕੀ ਛੋਟੀ ਕਾਰਖਾਨੇ ਫੈਕਟਰੀਆਂ ਚ ਬੜੇ ਵਧੀਆ ਕੁਆਲਟੀ ਦੇ ਵੈਪਨ ਬਣ ਰਹੇ ਆ ਤੇ ਇਹ ਅਸੀਂ ਬੈਕਵਰਡ ਲਿੰਕੇਜ ਕਰਾਂਗੇ ਜੀ ਇਹਦੀ ਜਿਹੜੇ ਵੀ ਇਹਨਾਂ ਨੇ ਜਿੱਥੋਂ ਵੀ ਜੋ ਵੀ ਇਹਨਾਂ ਦਾ ਵੈਪਨ ਪ੍ਰੋਕਿਊਰਮੈਂਟ ਦਾ ਸੋਰਸ ਸੀਗਾ ਉੱਥੇ ਤੱਕ ਜਾ ਕੇ ਉਹਨੂੰ ਵੀ ਇਸ ਮੁਕਦਮੇ ਚ ਨਾਮਜ਼ਦ ਕਰਕੇ ਅਰੈਸਟ ਕੀਤਾ ਜਾਵੇ ਮਟਿਆਲਾ ਤੋਂ ਜਿਹੜੇ ਬਹੁਤ ਜਿਹੜਾ ਹੈ ਛੂਬਾ ਹੈਗਾ ਹਰਿਆਣਾ ਕਿ ਉਹਦੇ ਨਾਲ ਵੀ ਸੰਬੰਧਿਤ ਸਾਧਰੀ ਪੰਜਾਬ ਉਹ ਦੇਖੋ ਜੀ ਉਹ ਉਹ ਅਜੇ ਅਸੀਂ ਹੋਰ ਇਨਵੈਸਟੀਗੇਟ ਕਰਾਂਗੇ ਅਜੇ ਤੇ ਮੈਂ ਜਿਹੜੀ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਚ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਬਟ ਇੱਥੇ ਬੇਸਿਕ ਗੱਲ ਇਹੀ ਆ ਕਿ ਪ੍ਰੋਐਕਟਿਵ ਤੇ ਸਵਿਫਟ ਪੁਲਿਸਿੰਗ ਜਿਹੜੀ ਆ ਡੀਜੀਪੀ ਪੰਜਾਬ ਉਹਦੇ